ਸੂਬੇ ਭਰ ਵਿੱਚ ਸ਼੍ਰੋਮਣੀ AkaliDal ਬਾਦਲ ਪਾਰਟੀ ਦੇ ਵੱਲੋਂ ਬਿਜਲੀ ਪਾਣੀ ਪੂਰਾ ਨਾ ਮਿਲਣ ਦੇ ਵਿਰੋਧ ਵਿੱਚ ਹਰ ਹਲਕੇ ਦੇ ਵਿੱਚ ਬਿਜਲੀ ਨੂੰ ਲੈ ਕੇ ਧਰਨੇ ਦਿੱਤੇ ਜਾ ਰਹੇ ਨੇ। ਇਸ ਦੇ ਚੱਲਦੇ ਹਲਕਾ Lambi ਦੇ ਅਕਾਲੀ ਵਰਕਰਾਂ ਦੇ ਵੱਲੋਂ ਰੋਸ ਧਰਨਾ ਦਿੱਤਾ ਗਿਆ। ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੁੱਜੇ, ਜਿਨ੍ਹਾਂ ਨੇ ਇਸ ਧਰਨੇ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕਾਂਗਰਸ ਸਰਕਾਰ ਨੇ ਪੂਰਾ ਰਾਜਕਾਲ ਸਿਰਫ ਸੋ ਕੇ ਗੁਜ਼ਾਰ ਦਿੱਤਾ, ਸੂਬੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਹੈ, ਜਿਸ ਦੇ ਚੱਲਦੇ ਅੱਜ ਲੋਕ ਬਿਜਲੀ ਅਤੇ ਨਹਿਰੀ ਪਾਣੀ ਤੋਂ ਪਰੇਸ਼ਾਨ ਨੇ। AkaliDal ਦੀ ਸਰਕਾਰ ਸਮੇਂ ਬਿਜਲੀ ਸਰਪਲਸ ਸੀ, ਘਰਾਂ ਨੂੰ ਅਤੇ ਖੇਤਾਂ ਨੂੰ ਬਿਜਲੀ ਪੂਰੀ ਦਿੱਤੀ ਜਾਂਦੀ ਸੀ। ਕਾਂਗਰਸ ਸਰਕਾਰ ਨੇ ਆਉਂਦੇ ਹੀ ਥਰਮਲ ਵੇਚ ਦਿੱਤੇ ਸਨ, ਜਿਸ ਦਾ ਖਾਮਿਆਜਾ ਤੁਸੀਂ ਅੱਜ ਭੁਗਤ ਰਹੇ ਹੋ। ਹੁਣ ਸਿਰਫ ਕੁਝ ਮਹੀਨੇ ਹੀ ਰਹਿ ਗਏ ਨੇ, ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਬਸਪਾ ਦੀ ਸਰਕਾਰ ਬਣਨੀ ਤੈਅ ਹੈ ਅਤੇ ਉਹਨਾਂ ਕੈਪਟਨ ਨੂੰ ਚੇਤਾਵਨੀ ਦਿੱਤੀ ਕਿ ਮੇਰੇ ਤੇ ਪਰਚੇ ਹੋ ਰਹੇ ਹਨ, ਮੈਨੂੰ ਫੜ ਕੇ ਦਿਖਾਵੇ।
ਐਨ ਕਿਉਂਕਿ ਤੁਹਾਨੂੰ ਪਤਾ ਹੈ ਕੈਪਟਨ ਦਾ ਤਾਂ ਭੁਚਾਲ ਕੱਢ ਦੂੰ ਮੈਂ। ਮੈਂ ਹੁਣ ਵੀ ਇਹਦੇ ਬਾਅਦ ਸਿੱਧਾ ਚੱਲਿਆ ਫਾਜ਼ਿਲਕਾ, ਉਹਦੇ
ਸੁਖਬੀਰ ਤੇਰੀ ਸੋਚ ਤੇ,
ਮੈਂ ਹੁਣੀ
ਤੇਰੀ ਸੋਚ ਤੇ।
ਮੈਂ ਹੁਣੀ ਚੱਲਿਆ ਫਾਜ਼ਿਲਕਾ, ਫਿਰ ਜਲਾਲਾਬਾਦ, ਫਿਰ ਗੁਰੂ ਹਰਸਹਾਇ, ਫਿਰ ਮੈਂ ਜਲੰਧਰ। ਆ ਹੁਣ ਛੇ ਮਹੀਨੇ ਤੇ ਮੈਂ ਤਾਂ ਗੱਡੀ 'ਚ ਰੱਖ ਲਏ ਆਪਣੇ ਬਿਸਤਰੇ। ਹੁਣ ਤੁਸੀਂ ਘਰ ਘਰ ਤੁਸੀਂ ਜਾਣਾ, ਘੱਟ ਤੋਂ ਘੱਟ ਚਾਲੀ ਹਜ਼ਾਰ ਤੋਂ ਘੱਟ ਲੀਡ ਨਹੀਂ ਲੈਣਾ। ਹੁਣ ਤਾਂ BSP ਵੀ ਆਪਣੇ ਨਾਲ ਜੁੜ ਗਈ ਹੈ। ਹੁਣ ਤਾਂ ਮੈਂ ਕਹਿੰਦਾ ਸਹੀ ਮਾਇਨੇ ਤੇ ਸਭ ਤੋਂ ਵਧੀਆ ਗੱਠਜੋੜ ਮੈਂ ਮੇਰੇ ਸਿਆਸਤ 'ਚ ਹੋਇਆ ਕਿ ਇਹ ਸ਼੍ਰੋਮਣੀ AkaliDal ਤੇ BSP ਦਾ ਗੱਠਜੋੜ। ਅੱਛੀ ਗੁਰੂਆਂ ਦੀ ਸੋਚ, ਗਰੀਬ ਮਜ਼ਦੂਰ ਸਾਰੇ ਇੱਕ ਝੰਡੇ ਥੱਲੇ ਆ ਗਏ ਹੁਣ। ਤੇ ਇਸ ਕਰਕੇ ਆ ਚੋਰਾਂ ਨੂੰ ਭਜਾਈਏ, ਕਾਂਗਰਸੀਆਂ ਨੂੰ। ਬਸ ਹੋਰ ਬਸ ਉਹ ਜਿਵੇਂ ਹੁੰਦਾ ਨਾ ਸਪਰੇਅ ਕਰੀ ਦੀ ਨਹੀਂ ਆਪਣੇ, ਕੀ ਕਰਦੇ ਹੁੰਦੇ ਤੁਸੀਂ ਟੂ ਫੋਰ ਡੀ, ਉਹ ਜੀ ਸਪਰੇਅ ਕਰੋ ਹੁਣ, ਪਰ ਰਹਿ ਨਾ ਕਾਂਗਰਸੀ। ਆਹ ਕੋਈ ਟੋਪੀ ਵਾਲਾ ਤਾਂ ਨਹੀਂ ਕੋਈ ਇੱਥੇ ਰਹਿ ਗਿਆ, ਕਰਤੇ ਸਫਾਏ ਬਸ ਦੋਨੋਂ ਉਹ ਦੁਖੀ ਕਰ ਛੱਡਿਆ ਉਹਨਾਂ, ਝੂਠ ਤੇ ਝੂਠ ਬੋਲਦੇ ਰਹਿੰਦੇ ਆ। ਇਸ ਕਰਕੇ ਹੁਣ ਐ ਨਾ ਸੋਚੋ ਕਿ ਮੈਂ ਚੱਲ ਗਿਆ ਤੇ ਤੁਸੀਂ ਖਿਸਕ ਜਾਓਗੇ। ਬੀਬੀ ਬੀਬਾ ਜੀ ਨੇ ਆਉਣਾ ਹੈ। ਮੈਂ ਤਾਂ ਮੈਂ ਤਾਂ ਆਪਣਾ ਇਹਨਾਂ ਜਾਂਦੇ ਜਾਂਦੇ।
ਇਸ ਗੱਠਜੋੜ ਨੇ ਜਿੱਤੀਆਂ ਸੀ, ਸਭ ਤੋਂ ਵੱਡਾ ਇਤਿਹਾਸ ਲਿਖਿਆ ਗਿਆ ਸੀ।
AkaliDal ਦੇ ਵੱਲੋਂ ਹਲਕਾ ਵਾਈਜ਼ ਧਰਨੇ ਦਿੱਤੇ ਜਾ ਰਹੇ ਆ ਬਿਜਲੀ ਦੇ ਕੱਟਾਂ ਨੂੰ ਲੈ ਕੇ ਤੇ ਪਾਣੀ ਦੀ ਨਹਿਰਬੰਦੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਆਪਣੇ ਜੱਦੀ ਜ਼ਿਲ੍ਹੇ ਰੋਪੜ ਤੋਂ ਮੈਂਬਰ ਪਾਰਲੀਮੈਂਟ ਬਣੇ ਸਨ।
ਦੇਖੋ ਜੀ, ਇਹ ਜਿਹੜੀ ਸਰਕਾਰ ਹੈ ਇਹ ਚਾਰ ਸਾਲਾਂ ਤੋਂ ਬਣੀ ਹੈ, ਜਿਹੜੀ ਝੂਠ ਮਾਰ ਕੇ, ਝੂਠ ਦੀਆਂ ਸਹੁੰਆਂ ਖਾ ਕੇ ਜੀ ਕਈ ਕਿਹੜੀਆਂ ਕਿਹੜੀਆਂ ਗੱਲਾਂ ਆਪਾਂ ਕਰੀਏ।
ਯਾਦ ਕਰੋ ਸਮਾਂ, ਮੈਂ ਸਮਝਦਾ ਕਿ ਉਸ ਸੋਚ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਰਾਸ਼ਟਰੀ ਨੇਤਾ ਭੈਣ ਮਾਇਆਵਤੀ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ
ਭੂਆਂ ਦੀ ਤਾਂ ਨਸ਼ੇ ਨੂੰ ਲੈ ਲਓ, ਜਿਹੜੇ ਕਹਿੰਦੇ ਸੀ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਨੌਜਵਾਨਾਂ ਨੂੰ ਘਰ ਘਰ ਨੌਕਰੀ ਦੇਵਾਂਗੇ, ਨੌਜਵਾਨਾਂ ਨੂੰ ਪੱਚੀ ਸੌ ਰੁਪਇਆ ਭੱਤਾ ਦੇਵਾਂਗੇ,
ਉਹ ਪੈਨਸ਼ਨ ਵਧਾਵਾਂਗੇ, ਆਟੇ ਦਾਲ ਦੇ ਨਾਲ ਘਿਓ ਖੰਡ ਦੇਵਾਂਗੇ। ਉਹ ਇਹਨਾਂ ਨੇ ਸ਼ਰਤਾਂ ਕੀ ਪੂਰੀਆਂ ਕਰਨੀਆਂ ਸੀ? ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਵੇਲੇ ਬਿਜਲੀ ਸਰਪਲਸ ਹੋਈ ਸੀ, ਉਦੋਂ ਬਾਅਦ ਘਰ ਨੂੰ ਚੌਵੀ ਚੌਵੀ ਘੰਟੇ ਲਾਈਟ, ਮੋਟਰਾਂ ਨੂੰ ਅੱਠ ਘੰਟੇ ਲਾਈਟ ਪੂਰੀ ਦਿੱਤੀ ਜਾਂਦੀ ਸੀ, ਉਹ ਵੀ ਅੱਜ ਨਹੀਂ ਆ ਰਹੀ। ਤੁਸੀਂ ਦੇਖ ਰਹੇ ਹੋ ਅੱਜ ਇੱਕ ਸਾਰੇ ਹਲਕਾ ਪੱਧਰਾਂ ਤੇ ਸਾਰੀ ਕੰਸਟੀਚੁਐਂਸੀਆਂ ਦੇ ਵਿੱਚ ਸ਼੍ਰੋਮਣੀ AKALI DAL ਵੱਲੋਂ ਤੇ ਸਾਰੇ ਕਿਸਾਨ ਵੀਰਾਂ ਵੱਲੋਂ ਰਲ ਕੇ ਹੱਲਾ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਸਰਕਾਰ ਅਸੀਂ ਕਾਂਗਰਸ ਦੀ ਆ ਬਣਾ ਕੇ ਲੋਕਾਂ ਨੇ ਗਲਤੀ ਕਰੀ ਹੈ, ਉਹਦੇ ਵਿੱਚ ਅੱਜ ਨਾ ਤਾਂ ਸਾਨੂੰ ਲਾਈਟ ਮਿਲ ਰਹੀ ਹੈ।
ਦੇਖੋ, ਪੰਜਾਬ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਕਮੀ ਹੈ ਤਾਂ ਨੀਅਤਾਂ ਦੀ ਹੈ। ਇਹਨਾਂ ਦੀ ਕਾਂਗਰਸੀਆਂ ਦੀ ਨੀਅਤ ਖਰਾਬ ਹੈ, ਕਿਉਂਕਿ ਇਹਨਾਂ ਦਾ ਮੇਨ ਮਕਸਦ ਹੈ ਵੀ ਮਜ਼ਦੂਰ ਤੇ ਕਿਸਾਨ ਨੂੰ, ਵਪਾਰੀ ਨੂੰ, ਮੁਲਾਜ਼ਮ ਨੂੰ ਲੁੱਟਣਾ, ਔਰ ਸ਼ੁਰੂ ਤੋਂ ਜਦੋਂ ਦੀ ਸਰਕਾਰ ਬਣੀ ਲੁੱਟ ਰਹੀ ਹੈ। ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ ਪੰਜਾਬ ਦੇ ਵਿੱਚ ਬਿਜਲੀ ਸਰਪਲਸ ਸੀ, ਔਰ ਅੱਜ ਇਹ ਕਹਿੰਦੇ ਵੀ ਸਾਡੇ ਕੋਲ ਬਿਜਲੀ ਹੈ ਨਹੀਂ, ਤੇ ਕੱਟ ਲਾ ਲਾ ਕੇ ਅੱਜ ਮਜ਼ਦੂਰ ਕਿਸਾਨ ਨੂੰ ਦੁਖੀ ਕੀਤਾ ਜਾ ਰਿਹਾ ਹੈ, ਭਾਵੇਂ ਉਹ ਦੁਕਾਨਦਾਰ ਹੈ, ਭਾਵੇਂ ਉਹ ਮਜ਼ਦੂਰ ਹੈ, ਭਾਵੇਂ ਉਹ ਕੋਈ ਵੀ ਹੈ, ਕਿਉਂਕਿ ਬਿਜਲੀ ਇੱਕ ਇਨਸਾਨ ਦਾ ਇੱਕ ਮੁੱਖ ਮੁੱਦਾ ਬਣ ਗਿਆ ਹੈ ਜਿਹਤੋਂ ਬਿਨਾਂ ਉਹ ਰਹਿ ਨਹੀਂ ਸਕਦੇ। ਪਰ ਉਹਦਾ ਜਿਹੜਾ ਕਚੁੰਬਰ ਕੱਢੀ ਜਾਂਦੀ ਹੈ ਕੈਪਟਨ ਦੀ ਸਰਕਾਰ, ਭਾਵੇਂ ਉਹ ਮੁਲਾਜ਼ਮ ਗਰੁੱਪ ਹੋਵੇ, ਭਾਵੇਂ ਕਿਸਾਨ ਹੋਣ, ਭਾਵੇਂ ਕੋਈ ਮਤਲਬ ਵੀ ਵਪਾਰੀ ਵਰਗ ਹੋਵੇ, ਭਾਵੇਂ ਕੋਈ ਵੀ ਹੋਵੇ।
ਬਿਲਕੁਲ ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸ਼੍ਰੋਮਣੀ AKALI DAL ਦੇ ਵਰਕਰਾਂ ਦਾ ਜਿਹੜੇ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਦੂਜੀ ਗੱਲ ਹੈ ਜਿਹੜੀ ਬਿਜਲੀ ਦੀ, ਬਿਜਲੀ ਦਾ ਬਹੁਤ ਬੁਰਾ ਹਾਲ ਹੈ ਪੰਜਾਬ ਦੇ ਵਿੱਚ। ਇਹ ਇਹ ਕੋਈ ਇਸ ਵਾਰੀ ਨਹੀਂ ਹੋਇਆ, ਜਦੋਂ ਕਾਂਗਰਸ ਦੀ ਸਰਕਾਰ ਪਹਿਲਾਂ ਬਣੀ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਉਦੋਂ ਵੀ ਸਾਡੇ ਇੱਥੇ Lambi ਹਲਕੇ ਦੇ ਵਿੱਚ ਸਤਾਰਾਂ ਸਤਾਰਾਂ ਘੰਟਿਆਂ ਦੇ ਕੱਟ ਲੱਗਦੇ ਹੁੰਦੇ ਸੀ। ਤਾਂ ਅੱਜ ਹੁਣ ਤੁਸੀਂ ਦੇਖ ਲਓ, ਚਾਰ ਪੰਜ ਘੰਟਿਆਂ ਦਾ ਤੜਕੇ ਕੱਟ ਤੇ ਚਾਰ ਪੰਜ ਘੰਟਿਆਂ ਦਾ ਸ਼ਾਮ ਨੂੰ ਲੱਗਦਾ ਹੈ, ਕਈ ਵਾਰੀ ਦੋ ਘੰਟਿਆਂ ਦਾ ਰਾਤ ਨੂੰ ਵੀ ਲਾ ਦਿੰਦੇ ਆ। ਚੌਵੀ ਘੰਟਿਆਂ ਦੇ ਵਿੱਚੋਂ ਬਾਰਾਂ ਬਾਰਾਂ ਘੰਟਿਆਂ ਦਾ ਕੱਟ ਹੈ ਜਿਹੜਾ ਲੱਗਿਆ ਹੋਇਆ ਹੈ, ਤੇ ਬੱਚਿਆਂ ਦਾ ਜਿਹੜਾ ਹੈਗਾ ਉਹ ਬੜਾ ਬੁਰਾ ਹਾਲ ਹੋਇਆ ਪਿਆ। ਮੱਛਰ ਤੁਹਾਨੂੰ ਪਤਾ ਹੀ ਹੈ ਟਿਕਣ ਨਹੀਂ ਦਿੰਦਾ ਕਿਸੇ ਪਾਸਿਓਂ, ਤੇ ਉਧਰੋਂ ਖੇਤਾਂ ਦੀ ਬਿਜਲੀ ਹੈ ਜਿਹੜੀ ਉਹ ਵੀ ਇਹ ਮਸਾਂ ਮਰਦੀ ਮਰਾਉਂਦੀ ਛੇ ਘੰਟੇ ਆਉਂਦੀ ਹੈ ਅੱਠਾਂ ਦੀ ਬਜਾਏ, ਤੇ ਉਹ ਛੇਆਂ 'ਚ ਵੀ ਤਿੰਨ ਚਾਰ ਵਾਰੀ ਕੱਟ ਕੁੱਟ ਲਾ ਦਿੰਦੇ ਆ, ਦਸ ਦਸ ਮਿੰਟਾਂ ਦੇ ਪੰਜ ਸੱਤ ਕੱਟ ਲੱਗ ਗਏ, ਆ ਗਈ ਜਾਵੜੀ ਆ ਗਈ ਜਾਵੜੀ, ਤੇ ਉਹਦੇ ਨਾਲ ਮਸਾਂ ਮੈਨੂੰ ਲੱਗਦਾ ਚਾਰ ਕੁ ਘੰਟੇ ਹੀ ਆ ਜਿਹੜੇ ਉਹ ਰਹਿ ਜਾਂਦੇ ਆ। ਤੇ ਪੰਜਾਬ ਦੇ ਲੋਕ ਆ ਜਿਹੜੇ ਬੜਾ ਤਰਾਹ ਤਰਾਹ ਕਰ ਰਹੇ ਆ ਇਸ ਟਾਈਮ। ਇਸੇ ਕਰਕੇ ਹੀ ਅੱਜ ਸ਼੍ਰੋਮਣੀ AKALI DAL ਨੇ ਇੱਥੇ ਬਿਜਲੀ ਦੇ ਤੇ ਪਾਣੀ ਦੇ, ਪਾਣੀ ਦੀ ਗੱਲ ਕਰਦੇ ਹਾਂ ਜੇ ਆਪਾਂ ਤਾਂ ਨਹਿਰਾਂ ਜਿਹੜੀਆਂ ਨਹਿਰਾਂ ਦੇ ਵਿੱਚ ਬੰਦੀ ਕਰਦੇ ਆ, ਹਫ਼ਤੇ ਹਫ਼ਤੇ ਦੀ ਬੰਦੀ ਆਈ ਜਾਂਦੀ ਹੈ, ਬੁਰਾ ਹਾਲ ਹੈ ਕਿਉਂਕਿ ਸਾਡਾ ਮੁਕਤਸਰ ਜ਼ਿਲ੍ਹਾ ਜਿਹੜਾ ਬਿਲਕੁਲ ਅਖੀਰ ਤੇ ਬੈਠਾ ਹੈ, ਟੇਲਾਂ ਤੇ ਬੈਠਾ ਹੈ, ਸਾਰਾ ਪੰਜਾਬ ਤਾਂ ਪਿੱਛੇ ਹੀ ਰਹਿ ਗਿਆ। ਤੇ ਇੱਥੇ ਪਾਣੀ ਦੀ ਬੜੀ ਘਾਟ ਹੈ, ਨਹਿਰੀ ਪਾਣੀ ਦੀ। ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਬਹੁਤ ਥਾਵਾਂ ਤੇ ਪੀਣ ਯੋਗ ਨਹੀਂ ਹੈਗਾ ਜਾਂ ਫਸਲਾਂ ਨੂੰ ਲਾਉਣ ਯੋਗ ਨਹੀਂ ਹੈਗਾ। ਇਸ ਕਰਕੇ ਨਹਿਰੀ ਪਾਣੀ ਨਾਲ ਜਿਹੜੀ ਸਿੰਚਾਈ ਹੁੰਦੀ ਹੈ ਉਹਦੇ ਨਾਲ ਹੀ ਕੰਮ ਚੱਲਦਾ ਹੈ। ਅੱਜ ਤੁਸੀਂ ਦੇਖ ਲਓ, ਤੁਸੀਂ ਮੁਕਤਸਰ ਤੋਂ ਚੱਲ ਕੇ ਆਏ ਹੋ Lambi ਤੱਕ, ਰਾਹ ਦੇ ਵਿੱਚ ਕੀ ਹਾਲ ਹੈ ਝੋਨੇ ਦਾ।
ਝੋਨਾ ਸੁੱਕਿਆ ਪਿਆ ਹੈ, ਨਰਮਾ ਹੈ ਜਿਹੜਾ ਉਹ ਮੱਚ ਰਿਹਾ ਹੈ। ਕੈਪਟਨ ਸਰਕਾਰ ਹੈ ਜਿਹੜੀ ਉਹ ਸੁੱਤੀ ਪਈ ਹੈ, ਇਹਦੇ ਮੰਤਰੀ ਹੈ ਜਿਹੜੇ ਉਹ ਸੁੱਤੇ ਪਏ ਹੈ। ਕਿਸੇ ਸ਼ਾਇਰ ਨੇ ਕਿਹਾ ਸੀ, ਹੁਕਮਰਾਨ ਹੋ ਗਏ ਕਮੀਨੇ ਤੇ ਅਰੂਸਾ ਦੀ ਬੱਲੇ ਬੱਲੇ। ਬਸ ਦੋ ਹੀ ਕੰਮ ਹੈ, ਇੱਕ ਹੁਕਮਰਾਨ ਸਾਡੇ ਮਹਾਰਾਜਾ ਸਾਹਿਬ ਉਹ ਬੈਠੇ ਆ ਘਰੇ ਤੇ ਅਰੂਸਾ ਆਲਮ ਨਾਲ ਖੇਡਾਂ ਖੇਡੀ ਜਾਂਦੇ ਆ, ਤੇ ਬਾਕੀ ਤਾਂ ਪੰਜਾਬ ਹੈ ਜਿਹੜਾ ਉਹ ਪਰਮਾਤਮਾ ਦੇ ਸਹਾਰੇ ਚੱਲ ਰਿਹਾ ਹੈ।
ਹਾਹਾਕਾਰ ਮੱਚੀ ਹੋਈ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਪ੍ਰਬੰਧਾਂ ਨਾਂ ਦੀ ਕੋਈ ਚੀਜ਼ ਨਹੀਂ, ਨਾ ਤਾਂ ਬਿਜਲੀ ਹੈ, ਨਾ ਜੇ ਕਿਤੇ ਬਿਜਲੀ ਦਾ ਬ੍ਰੇਕਡਾਊਨ ਆਉਂਦਾ ਕੋਈ ਸਟਾਫ ਹੈ, ਨਾ ਕੱਸੀਆਂ 'ਚ ਪਾਣੀ ਹੈ। ਔਰ ਕਿਸਾਨ ਜਿਹਦਾ ਅੱਗੇ ਲੱਕ ਟੁੱਟਿਆ ਹੋਇਆ ਹੈ, ਉਹਦੇ ਉਹਦਾ ਖਾਤਮਾ ਕਰਨ ਵੱਲ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕਿਸਾਨਾਂ ਨੂੰ ਹੋਰ ਪਰੇਸ਼ਾਨ ਕਰ ਰਹੀ ਹੈ। ਜਿੱਥੇ ਡੀਜ਼ਲ ਦੇ ਵਧੇ ਰੇਟ ਕਿਸਾਨਾਂ ਦਾ ਲੱਕ ਤੋੜ ਰਹੇ ਹੈ, ਉੱਥੇ ਪੰਜਾਬ ਦੀ ਨਿਕੰਮੀ ਤੇ ਨਾਅਹਿਲ ਸਰਕਾਰ ਉਸ ਜਿਹੜਾ ਸੈਂਟਰ ਦਾ ਏਜੰਡਾ ਹੈ ਉਹਦੇ 'ਚ ਵਾਧਾ ਕਰਦੇ ਹੋਏ ਇਹ ਬਿਜਲੀ ਦੇ ਕੱਟ, ਕੱਸੀਆਂ 'ਚ ਪਾਣੀ ਹੈ ਨਹੀਂ, ਕਿਸਾਨ 'ਚ ਹਾਹਾਕਾਰ ਮੱਚੀ ਹੋਈ ਹੈ, ਪਿੰਡਾਂ 'ਚ ਬਿਜਲੀ ਨਹੀਂ ਆਉਂਦੀ। ਤੁਸੀਂ ਹੈਰਾਨ ਹੋ ਜਾਓਗੇ, ਐਡੂ ਨਲਾਇਕ ਸਰਕਾਰ ਕੀ ਹੋ ਸਕਦੀ ਹੈ ਕਿ ਇਹਨਾਂ ਨੇ ਕੋਈ ਬਿਜਲੀ ਦੇ ਪ੍ਰਬੰਧ ਨਹੀਂ ਕੀਤੇ, ਜਦੋਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਸੂਬੇ ਨੂੰ ਬਿਜਲੀ ਸਰਪਲਸ ਕਰਕੇ ਗਏ ਸਨ। ਅੱਜ ਇਹਨਾਂ ਨੂੰ ਸਰਕਾਰੀ ਦਫ਼ਤਰ ਬੰਦ ਕਰਨੇ ਪੈ ਰਹੇ ਹੈ। ਕਿਉਂ ਛੋਟੇ ਕੀਤੇ ਜਾ ਰਹੇ ਆ ਵਰਕਿੰਗ ਆਵਰਸ? ਕਿ ਸਾਡੇ ਕੋਲੇ ਬਿਜਲੀ ਨਹੀਂ। ਔਰ ਮੈਂ ਸਮਝਦਾ ਕਿ ਪੰਜਾਬ ਲਈ ਇਹ ਡੁੱਬ ਮਰਨ ਵਾਲੀ ਗੱਲ ਹੈ। ਇਹ ਝੂਠੀ ਤੇ ਮਕਾਰੀ ਸਰਕਾਰ ਨੇ ਜਿਹੜਾ ਇਹ ਘਟੀਆ ਕੰਮ ਕੀਤਾ ਹੈ, ਉਹਦੀ ਆ ਉਹਦੇ ਕੰਨਾਂ 'ਚ ਆਵਾਜ਼ ਪਾਉਣ ਲਈ ਅੱਜ ਇੱਥੇ ਸ਼੍ਰੋਮਣੀ AKALI DAL ਨੇ ਧਰਨਾ ਲਾਇਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਤੁਸੀਂ ਤੀਹ ਕਿਲੋਮੀਟਰ ਦਾ ਸਫ਼ਰ ਕਰੋ, ਕਿਸੇ ਸੜਕ ਤੋਂ ਤੁਸੀਂ ਸਿੱਧੇ ਨਹੀਂ ਜਾ ਸਕਦੇ, ਜਗ੍ਹਾ ਜਗ੍ਹਾ ਧਰਨੇ ਲੱਗੇ ਹੋਏ ਹੈ। ਪਰ ਇਹ ਗੂੰਗੀ ਤੇ ਬੋਲੀ ਸਰਕਾਰ ਸਿਰਫ ਆਪਦੀ ਕੁਰਸੀ ਬਚਾਉਣ ਤੇ ਲੱਗੀ ਹੋਈ ਹੈ। ਕੋਈ ਕਹਿੰਦਾ ਮੈਨੂੰ ਡਿਪਟੀ ਸੀਐਮ ਬਣਾ ਦਿਓ, ਕੋਈ ਕਹਿੰਦਾ ਮੈਨੂੰ ਮਹਿਕਮਾ ਦੇ ਦਿਓ, ਪਰ ਇਹਨਾਂ ਨੂੰ ਜਨਤਾ ਦਾ ਖਿਆਲ ਨਹੀਂ। ਇਹ ਝੂਠੀ ਸਰਕਾਰ ਹੈ।
Lambi ਤੋਂ ਅਨਮੋਲ ਸਿੰਘ ਦੀ report, S M Z news.
For latest news updates, like and follow our Facebook page S M Z News and don't forget to subscribe our YouTube channel S M Z News and press the bell icon.